ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਹੋਵੈ ਸਿਫਤ ਖਸਮ ਨੂਰ ਅਰਸੋ ਕੁਰਸੋ ਤੁਧ ਡਿਠੇ ਸੱਚੇ ਪਾਤਸ਼ਾਹ।
ਦੀ ਝੱਟੀਐ। ਮਨ ਜਨਮ ਜਨਮ ਦੀ ਕਟੀਐ।
ਸੋ ਕਹੋ ਟਲ ਗੁਰ ਸੇਵੀਐ।
ਅਹਨਿਸ ਸਹਿਜ ਸੁਭਾਈ।
ਦਰਸ਼ਨ ਪਰਸੀਐ ਗੁਰੂ ਕੈ।
ਜਨਮ ਮਰਨ ਦੁਖ ਜਾਈ।
ਸੱਜਣ ਸੱਚਾ
ਪਾਤਸ਼ਾਹ।
ਸਿਰ ਸ਼ਾਹਾਂ ਮੈਂ ਜਿਸ ਪਾਸ
ਬੈਠਿਆ ਸੋਹੀਐ।
ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹੋ ਭਵ ਜਲ ਤਾਰੇ। ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹੋ ਭਵ ਜਲ ਤਾਰੇ। ਓਏ ਸਾਜਨ, ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਰਹਾਉ। ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਾ ਕੀ ਟਹਿਲ ਜਮ ਦੂਤ ਬਿਦਾਰੇ। ਜਾ ਕੀ ਧੀਰਕ ਇਸ ਮਨੈ ਸਦਾਰੇ। ਜਾ ਕੈ ਸਿਮਰਨ ਮੁਖ ਉਜਲਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਜਾ ਕੀ ਧੀਰਕ ਇਸ ਮਨੈ ਸਦਾਰੇ। ਜਾ ਕੈ ਸਿਮਰਨ ਮੁਖ ਉਜਲਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹੋ ਭਵਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪਾ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਖੁੱਲ੍ਹੇ ਦਰਸ਼ਨ ਦਾਰਿਆਂ ਦੀ ਦਾਤ ਬਖਸ਼ੀ ਹੈ। ਤੇ ਆਪ ਸਰਬ ਸੰਗਤਾਂ ਦਾ ਧੰਨਵਾਦ, ਜਿਹੜੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਗੁਰੂ ਘਰ ਪਹੁੰਚਦੇ ਹੋ। ਆਓ ਗੁਰੂ ਪਿਆਰਿਓ, ਸੂਹੀ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੂੰ ਆਪਾਂ ਸ਼ਹੀਦਾਂ ਦਾ ਸਰਤਾਜ ਕਹਿੰਦੇ ਹਾਂ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਅੰਗ 739 ਤੇ ਹੁਕਮਨਾਮੇ ਤੇ ਬਖਸ਼ਿਸ਼ ਕੀਤੀ ਹੈ ਤੇ 40 ਤੇ ਸੰਪੂਰਨਤਾਈ ਹੁੰਦੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਮਝਾਣਾ ਕਰਦੇ ਹਨ, ਜਾ ਕੈ ਦਰਸ ਪਾਪ ਕੋਟ ਉਤਾਰੇ।
ਇੱਥੇ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ਾਂ ਕਰ ਰਹੇ ਨੇ, ਜਾ ਕੈ ਦਰਸ਼, ਭਾਵ ਗੁਰੂ ਦੇ ਦਰਸ਼ਨ ਕਰਨ ਦੇ ਨਾਲ, ਗੁਰੂ ਦੀ ਸੰਗਤ ਦੇ ਦਰਸ਼ਨ ਕਰਨ ਦੇ ਨਾਲ ਕੀਤੇ ਹੋਏ ਪਾਪ ਜਿਹੜੇ ਹਨ, ਕੋਟ ਭਾਵ ਕਰੋੜਾਂ ਪਾਪ ਭਾਵੇਂ ਕੀਤੇ ਹੋਣ ਨਾ, ਜਦੋਂ ਸੰਗਤ ਵਿੱਚ ਆਈਏ ਤੇ ਬਖਸ਼ੇ ਜਾਈਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਨਾਹ ਕੀਤੇ ਹੋਣ ਤੇ ਬਖਸ਼ੇ ਜਾਂਦੇ ਨੇ ਗੁਰੂ ਦੀ ਗੋਦ ਵਿੱਚ ਆ ਕੇ ਜੇ ਬਖਸ਼ ਲਈ, ਆਪਣੀ ਗਲਤੀ ਬੰਦਾ ਮੰਨ ਲਵੇ ਤੇ ਗੁਰੂ ਬਖਸ਼ ਲੈਂਦਾ ਹੈ। ਸੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਮਝਾਣਾ ਕਰਦੇ ਹਨ, ਜਾ ਕੈ ਦਰਸ ਪਾਪ ਕੋਟ ਉਤਾਰੇ। ਕਰੋੜਾਂ ਪਾਪ ਕੀਤੇ ਹੋਣ, ਗੁਰੂ ਦੇ ਦਰਸ਼ਨ ਕੀਤਿਆਂ, ਗੁਰੂ ਦੀ ਸੰਗਤ ਦੇ ਦਰਸ਼ਨ ਕੀਤਿਆਂ ਉਤਰ ਜਾਂਦੇ ਹਨ, ਭਾਵ ਖਤਮ ਹੋ ਜਾਂਦੇ ਨੇ। ਅੱਗੇ ਕੀ ਸਤਿਗੁਰੂ ਕਿਰਪਾ ਕਰਦੇ ਹਨ, ਭੇਟਤ ਸੰਗ ਇਹੋ ਭਵ ਜਲ ਤਾਰੇ। ਭੇਟਤ ਸੰਗ, ਗੁਰੂ ਦੀ ਸੰਗਤ ਦੇ ਨਾਲ ਜੁੜ ਕੇ ਕਹਿੰਦੇ ਇਹਨੇ ਭਵਜਲ ਤੋਂ ਤਰ ਜਾਈਦਾ ਹੈ। ਕਰੋੜਾਂ ਕੀਤੇ ਪਾਪ ਜਿਹੜੇ ਹਨ ਖਤਮ ਹੋ ਜਾਂਦੇ ਨੇ ਤੇ ਸੰਸਾਰ ਸਾਗਰ ਤੋਂ ਤਰ ਜਾਂਦਾ ਬੰਦਾ। ਭੇਟਤ ਸੰਗ ਇਹ ਭਵਜਲ ਤਾਰੇ। ਅੱਗੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਓਏ ਸਾਜਨ ਓਏ ਮੀਤ ਪਿਆਰੇ, ਓ ਮੇਰੇ ਸਾਜਨ, ਹੇ ਮੇਰੇ ਮਿੱਤਰ, ਕਿਉਂ ਨਹੀਂ ਗੁਰੂ ਦੀ ਗੱਲ ਮੰਨਦਾ? ਤੂੰ ਕਿਉਂ ਨਹੀਂ ਗੁਰੂ ਦੀ ਗੱਲ ਸੁਣਦਾ? ਗੁਰੂ ਤੈਨੂੰ ਕੀ ਕਹਿ ਰਿਹਾ ਹੈ? ਗੁਰੂ ਤੈਨੂੰ ਕਿਹੜੇ ਬਚਨ ਦੱਸ ਰਿਹਾ ਹੈ? ਓਏ ਸਾਜਨ ਓਏ ਮੀਤ ਪਿਆਰੇ, ਮੇਰੇ ਸਾਜਨ ਭਾਵ ਮੇਰੇ ਮਿੱਤਰ, ਤੂੰ ਕਿਉਂ ਨਹੀਂ ਗੁਰੂ ਦਾ ਹੁਕਮ ਮੰਨਦਾ? ਗੁਰੂ ਤੇ ਰੋਜ਼ ਸਾਨੂੰ ਹੁਕਮ ਦਿੰਦਾ ਹੈ, ਅੰਮ੍ਰਿਤ ਵੇਲੇ ਉੱਠ ਭਾਈ, ਇਸ਼ਨਾਨ ਕਰ, ਗੁਰੂ ਘਰ ਆ, ਬਾਣੀ ਪੜ੍ਹ, ਸੇਵਾ ਸਿਮਰਨ ਕਰ, ਕਿਉਂ ਨਹੀਂ ਅਸੀਂ ਮੰਨਦੇ? ਧੰਨ ਗੁਰੂ ਅਰਜਨ ਦੇਵ ਮਹਾਰਾਜ ਬੜਾ ਪਿਆਰਾ ਸਮਝਾਣਾ ਕਰਦੇ ਹਨ, ਜੋ ਹਮ ਕੋ ਹਰ ਨਾਮ ਚਿਤਾਰੇ। ਹੁਣ ਗੁਰੂ ਕਹਿ ਰਿਹਾ ਹੈ, ਗੁਰੂ ਆਵਾਜ਼ਾਂ ਮਾਰ ਰਿਹਾ ਹੈ, ਜੋ ਹਮਕੋ ਹਰ ਨਾਮ ਚਿਤਾਰੇ। ਭਾਵ ਚਿਤਾਰਨਾ, ਕਹਿਣਾ, ਬੋਲਣਾ ਇੱਕ ਸਮਾਨ ਸ਼ਬਦ ਹੈ ਕਿ ਗੁਰੂ ਸਾਤੋਂ ਕੁਝ ਨਹੀਂ ਮੰਗਦਾ, ਗੁਰੂ ਮਾਇਆ ਨਹੀਂ ਮੰਗਦਾ।
ਗੁਰੂ ਸਾਹਿਬ ਗੁਰਬਾਣੀ ਅੰਦਰ ਫਰਮਾਨ ਕਰਦੇ ਹਨ, ਮੇਰੇ ਮਨ ਭੂਲੈ ਕਪਟ ਨਾ ਕੀਜੈ, ਅੰਤ ਨ ਬੇਰਾ ਤੇਰੇ ਜੀਭੈ ਲੀਜੈ। ਤੇਰੀ ਜਾਨ, ਤੇਰੀ ਆਤਮਾ ਦੇ ਕੋਲੋਂ ਲੇਖਾ ਜੋਖਾ ਹੋਣਾ ਹੈ। ਸੋ ਸਤਿਗੁਰੂ ਕਹਿੰਦੇ ਹਨ, ਜੋ ਹਮਕੋ ਹਰ ਨਾਮ ਚਿਤਾਰੇ, ਜਿਹੜਾ ਸਾਨੂੰ ਨਾਮ ਜਪਾਉਂਦਾ ਹੈ, ਕਹਿੰਦਾ ਹੈ ਨਾਮ ਜਪ ਲੈ, ਉਹ ਤੇਰਾ ਮਿੱਤਰ ਬਣਨਾ ਚਾਹੀਦਾ ਹੈ। ਰਹਾਉ, ਰਹਾਉ ਦਾ ਭਾਵ ਰੁਕਣਾ, ਵਿਸ਼ਰਾਮ, ਫਿਰ ਅੱਗੇ ਚੱਲਣਾ। ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਾ ਕੀ ਟਹਿਲ ਜਮਦੂਤ ਬਿਦਾਰੇ। ਹੁਣ ਗੁਰੂ ਦਾ ਸ਼ਬਦ ਸੁਣਨ ਦੇ ਨਾਲ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਵੀ ਇੱਥੇ ਇਹ ਗੱਲ ਕਹਿ ਰਹੇ ਨੇ, ਜਾ ਕਾ ਸ਼ਬਦ ਸੁਨਤ ਸੁਖ ਸਾਰੇ। ਜੇ ਸੁੱਖ ਲੈਣੇ ਨੇ ਤੇ ਗੁਰਬਾਣੀ ਸੁਣਨੀ ਪਵੇਗੀ, ਗੁਰਬਾਣੀ ਪੜ੍ਹਨੀ ਪਵੇਗੀ, ਗੁਰਬਾਣੀ ਮੰਨਣੀ ਪਵੇਗੀ, ਗੁਰੂ ਦਾ ਹੁਕਮ ਮੰਨਣਾ ਪਵੇਗਾ। ਜਾ ਕੀ ਟਹਿਲ ਜਮਦੂਤ ਬਿਦਾਰੇ। ਫਿਰ ਜਦੋਂ ਇਹ ਗੱਲਾਂ ਮੰਨਾਂਗੇ ਤੇ ਜਿਹੜੇ ਜਮਦੂਤ ਨੇ ਉਹ ਵੀ ਸਾਤੋਂ ਦੂਰ ਭੱਜ ਜਾਣਗੇ। ਐਡੀ ਤਾਕਤ ਹੈ ਗੁਰਬਾਣੀ ਦੇ ਵਿੱਚ। ਜਾ ਕੀ ਤੀਰਕ ਇਸ ਮਨੈ ਸੁਧਾਰੇ, ਜਾ ਕੈ ਸਿਮਰਨ ਮੁਖ ਉਜਲਾਰੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰੀ ਬਾਣੀ ਹੈ ਜਿਹੜੀ ਸਾਡੇ ਮਨ ਨੂੰ ਸੁਧਾਰਦੀ ਹੈ। ਮਨ ਨੂੰ ਸੰਬੋਧਨ ਕਰਕੇ ਹੀ ਗੁਰਬਾਣੀ ਲਿਖੀ ਗਈ ਹੈ। ਜਾ ਕੀ ਧੀਰਕ ਇਸ ਮਨ ਹੈ ਸੁਧਾਰੇ, ਜਾ ਕੈ ਸਿਮਰਨ ਮੁਖ ਉਜਲਾਰੇ। ਜਦੋਂ ਸਿਮਰਨ ਕਰਾਂਗੇ ਮੁਖ ਉਜਲਾ ਹੋ ਜਾਵੇਗਾ ਸਾਡਾ, ਪਵਿੱਤਰ ਹੋ ਜਾਵੇਗਾ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਜਿਹੜੇ ਗੁਰੂ ਦੇ ਸੇਵਕ ਨੇ, ਗੁਰੂ ਉਹਨਾਂ ਨੂੰ ਆਪ ਸਵਾਰਦਾ ਹੈ, ਉਹਨਾਂ ਨੂੰ ਮਾੜੇ ਰਸਤੇ ਤੇ ਨਹੀਂ ਚੱਲਣ ਦਿੰਦਾ। ਅੰਮ੍ਰਿਤ ਵੇਲੇ ਆਪ ਜਗਾਉਂਦਾ ਹੈ, ਉੱਠ ਭਾਈ ਅੰਮ੍ਰਿਤ ਵੇਲਾ ਸਾਂਭ, ਗੁਰਬਾਣੀ ਪੜ੍ਹ, ਗੁਰਬਾਣੀ ਸੁਣ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਲਾਸਟ ਦੀਆਂ ਪੰਕਤੀਆਂ ਵਿੱਚ ਗੁਰੂ ਸਾਹਿਬ ਕਿਰਪਾ ਕਰਦੇ ਨੇ, ਸਰਨ ਨਾਨਕ ਤਿਨ ਸਦ ਬਲਿਹਾਰੇ।
ਸਰਨ ਗੁਰੂ ਦੇ ਵਿੱਚ ਆ ਕੇ ਗੁਰੂ ਦਾ ਨਾਮ ਜਪ ਭਾਈ, ਬਾਣੀ ਪੜ੍ਹ, ਸੇਵਾ ਸਿਮਰਨ ਕਰ, ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸਰਨ ਨਾਨਕ ਤਿਨ ਸਦ ਬਲਿਹਾਰੇ। ਜਦੋਂ ਸ਼ਰਨ ਆਵੇਗਾ, ਗੁਰੂ ਨਾਨਕ ਵੀ ਤੇਥੋਂ ਬਲਿਹਾਰ ਜਾਵੇਗਾ। ਇਹ ਹੈ ਗੁਰਬਾਣੀ ਦੀ ਤਾਕਤ, ਗੁਰੂ ਦੀ ਗੋਦ ਵਿੱਚ ਬਹਿਣ ਦਾ ਆਨੰਦ। ਜਿਹੜੇ ਜਪਦੇ ਨੇ, ਜਿਹੜੇ ਬੈਠਦੇ ਨੇ, ਉਹਨਾਂ ਨੂੰ ਹੀ ਪ੍ਰਾਪਤ ਹੁੰਦਾ ਹੈ। ਸੋ ਇਹ ਸੀ ਗੁਰੂ ਪਿਆਰਿਓ ਅੱਜ ਦੇ ਹੁਕਮਨਾਮੇ ਦੀ ਵਿਚਾਰ। ਵਿਚਾਰਾਂ ਕਰਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਸੰਗਤ ਵੱਡੀ ਹੈ, ਸਤਿਗੁਰੂ ਵੱਡੇ ਹਨ, ਬਖਸ਼ ਲੈਣ, ਅੱਗੇ ਵਾਸਤੇ ਮਤ ਬੋਧ ਬਖਸ਼ਿਸ਼ ਕਰਨ, ਤਾਂ ਜੋ ਗੁਰਬਾਣੀ ਦੀ ਕਥਾ ਵਿਚਾਰ ਕਰ ਸਕੀਏ। ਸਾਰੀਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਇੱਥੇ ਹੀ ਸਮਾਪਤੀ ਹੈ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।